ਸਮੂਹ ਆਮ ਆਦਮੀ ਪਾਰਟੀ ਦੇ ਪਰਿਵਾਰ ਨੂੰ ਬਹੁਤ-ਬਹੁਤ ਵਧਾਈਆਂ ਬਹੁਤ ਖੁਸ਼ੀ ਦਾ ਦਿਨ ਸਾਡੇ ਲਈ ਸਾਡੀ ਲੀਡਰਸ਼ਿਪ ਜੀਰਨ ਕੇ ਜੀਵਾਲ ਜੀ, ਸ਼੍ਰੀ ਭਗਵੰਤ ਸਮਾਨ ਜੀ, ਅਮਨ अरोड़ा ਜੀ, ਮਨੀ ਸਿਸੋਦੀਆ ਜੀ ਸਾਰੀ ਲੀਡਰਸ਼ਿਪ ਨੂੰ ਬਹੁਤ-ਬਹੁਤ ਵਧਾਈਆਂ ਅੱਜ ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਅੱਜ ਐਸੇ ਇਹ ਗੱਲ ਕਹਿੰਦੇ ਯੋਗ ਹੈਗੇ ਕਿ 2027 ਦੇ ਵਿੱਚ ਸਾਡੀ ਸਰਕਾਰ ਬਣੇਗੀ ਕਿਉਂਕਿ ਜਾਣਾ ਪਛਮੀ ਚੋਣ ਸਿਰਫ ਇੱਕ ਮੈਚ ਹੋਪ ਚੋਣ ਨਹੀਂ ਸੀਗਾ ਇਹ ਇੱਕ ਤੈਸੀਗਾ ਪੰਜਾਬ ਸਰਕਾਰ ਦੇ ਕੀਤੇ ਹੋਏ ਕਮਾਂ ਦਾ ਸਾਡੇ ਵਾਸਤੇ ਮਾਨ ਜੀ ਸਰਕਾਰ ਦੀ ਕਾਰਜਸ਼ੈਲੀ ਦਾ ਔਰ ਸਾਡੀ ਸੋਚ ਦਾ ਕਿ ਲੋਕਾਂ ਨੇ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੀ ਸੋਚ ਤੇ ਮੋਹਰ ਲਾਈ ਹੈ ਰਵਾਨ ਸਿੰਘ ਮਾਨ ਜੀ ਦੀ ਸੋਚ ਦੀ ਮੋਰ ਲਾਈ ਆ ਸ੍ਰੀ ਅਰਵਨ ਕੇਜਰੀ ਵਾਲ ਦੀ ਰੋਸ਼ਨ ਖਿਆਲੀ ਦੇ ਉੱਤੇ ਮੋਰ ਲਾਈ ਆ ਹਰ ਅਸੀਂ ਬਹੁਤ ਖੁਸ਼ ਹਾਂ ਅੱਜ ਸਾਰੇ ਆਮ ਆਦਮੀ ਪਾਰਟੀ ਨੂੰ ਬਹੁਤ ਬਹੁਤ ਵਧਾਈਆਂ ਕਿੰਨੇ ਸੈਲੈਬ੍ਰੇਟ ਕਰ ਰਹੇ ਹਾਂ ਅੱਜ ਇੱਕ ਵੱਡਾ ਈਵੈਂਟ ਹੈ ਤੁਹਾਡੇ ਵਾਸਤੇ ਤੁਹਾਡੀ ਪਾਰਟੀ ਵਾਸਤੇ ਅੰਮ੍ਰਿਤਸਰ ਦੇ ਵਿੱਚ ਕਿੰਨੇ ਸੈਲੈਬ੍ਰੇਟ ਕਰ ਰਹੇ ਹਾਂ ਸਾਡੇ ਸਾਰੇ ਵਲੰਟੀਅਰ ਸਾਥੀ ਸਾਡੇ ਸਾਰੇ ਆਗੂ ਸੱਜਣ ਇਕੱਠੇ ਹੋ ਰਹੇ ਆ ਜੀ ਦੇਖੋ ਜੀ ਲਗਾਤਾਰ ਆਈ ਜਾ ਰਹੇ ਨੇ ਬਹੁਤ ਖੁਸ਼ੀ ਦਾ ਮਾਹੌਲ ਆ ਅਸੀਂ ਪੂਰੀ ਖੁਸ਼ੀ ਦੇ ਨਾਲ ਅੱਜ ਦਾ ਦਿਨ ਜਿਹੜਾ ਉਹ ਮਨਾਵਾਂਗੇ ਉਹ ਸੁਨਿਆਵੀ ਦੇਾਂਗੇ ਸਾਡੇ ਪੰਜਾਬ ਦੇ ਕਿ ਜੋ ਅਸੀਂ ਐਲਕੀਟਾ ਸੀਗਾ ਪੰਜਾਬ ਹੁਸਲੀ ਅਸੀਂ ਜਿੰਨੇ ਵੀ ਅੱਜ ਤੱਕ ਟੈਸਟ ਹੋਏ ਉਹਨਾਂ ਚ ਪਾਸ ਹੁੰਦੇ ਆ ਬਹੁਤ ਬਹੁਤ ਧੰਨਵਾਦ ਪੰਜਾਬ ਦਾ ਅਦਰ ਜੁਮੇਰ ਸਾਡੇ ਤੇਰਾ ਸ਼ੇਰ ਨੇ ਵੀ ਤੁਸੀਂ ਪਾਈ ਰਹੀ ਹੈ ਅਸੀਂ ਗੇਰ ਸਨ ਨਿਸ਼ਚੈ ਸਾਡਾ ਇਲਾਵਾ ਹੋਰ ਬਲੰਦ ਹੋਇਆ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਕੋਈ ਕਸਰ ਛਡਾਂਗੇ ਨਹੀਂ ਜੀ ਜੀ ਤੋਂ ਆਖਰੀ ਸਵਾਲ ਹੈ ਕਿ ਤੁਹਾਡੇ ਵੱਲੋਂ ਵੀ ਨੋਟ ਕਰਕੇ ਕੋਈ ਹੋਰ ਕੋਈ ਹੋਰ ਹੱਤਤਾ ਦੇ ਖਲਾਸ ਕਰਾਈ ਲੱਗਦਾ ਹੈ ਕਿ ਹੰਕਾਰ ਬਹੁਤ ਜ਼ਿਆਦਾ ਸੀਗਾ ਇਹ ਹੰਕਾਰ ਦੇ ਖਿਲਾਫ ਨਹੀਂ ਸੀਗਾ ਦੇਖੋ ਜਿਹੜੀ ਲਾਣੇ ਦੇ ਵਿੱਚ ਜਿਹੜੇ ਕੈਂਡੀਡੇਟਸ ਸੀਗੇ ਨਾ ਪਤਾ ਨਹੀਂ ਇਤਫਾਕ ਸੀਗਾ ਕੀ ਸੀਗਾ ਸਾਡੇ ਕੈਂਡੀਡੇਟ ਸੰਜੀਵ ਰੋੜਾ ਜੀ ਬੇहद شریف ਬੇहद ਇਮਾਨਦਾਰ ਬਹੁਤ ਹੀ ਜਿਹੜੇ ਕਰਮਯੋਗੀ ਕਿਸਮ ਦੇ ਜਿਹੜੀ ਉਹਨਾਂ ਦੀ ਸ਼ਬੀ ਸੀ ਕਿ ਦੂਸਰੇ ਪਾਸੇ ਜਿਹੜੀ ਕਾਂਗਰਸ ਦੇ ਜਿਨ੍ਹਾਂ ਨਾਲ ਸਾਡਾ ਮੁਕਾਬਲਾ ਸੀਗਾ ਉਹਨਾਂ ਦੀ ਬੜੀ ਤਾਕੜ ਜਿਹੇ ਕਿਸਮ ਦੇ ਲੀਡਰ ਦੀ ਬਦਮਾਸ਼ ਲੀਡਰ ਦੀ ਕਰਪਟ ਲੀਡਰ ਜਿਹੜੇ ਜਮੇ ਚਲੇ ਆਏ ਸੀਗੇ

thank you ਦੀ ਪਰਿਵਾਰ ਨੂੰ ਬਹੁਤ-ਬਹੁਤ ਵਧਾਈਆਂ ਬਹੁਤ ਖੁਸ਼ੀ ਦਾ ਜਨ ਸਾਡੇ ਲਈ ਸਾਡੀ ਲੀਡਰਸ਼ਿਪ ਜੀਰਨ ਕੇ ਜੀਵਾਲ ਜੀ ਸ਼੍ਰੀ ਭਗਵਾਨ ਸਮਾਨ ਜੀ ਅਮਨ अरोड़ा ਜੀ ਮਨੀ ਸੋਦੀਆ ਜੀ ਸਾਰੀ ਲੀਡਰਸ਼ਿਪ ਨੂੰ ਬਹੁਤ-ਬਹੁਤ ਵਧਾਈਆਂ ਅੱਜ ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਅੱਜ ਅਸੀਂ ਇਹ ਗੱਲ ਕਹਿੰਦੇ ਯੋਗ ਹੈਗੇ ਕਿ 2027 ਦੇ ਵਿੱਚ ਸਾਡੀ ਸਰਕਾਰ ਬਣੇਗੀ ਕਿਉਂਕਿ ਜਾਣਾ ਪਛਮੀ ਚੋਣ ਸਿਰਫ ਇੱਕ ਮੈਚ ਹੋ ਚੋਣ ਨਹੀਂ ਸੀਗਾ ਇਹ ਇੱਕ ਟੈਸਟ ਸੀਗਾ ਪੰਜਾਬ ਸਰਕਾਰ ਦੇ ਕੀਤੇ ਹੋਏ ਕੰਮਾਂ ਦਾ ਸਾਡੇ ਪਵਨ ਸਿੰਘ ਮਾਨ ਜੀ ਸਰਕਾਰ ਦੀ ਕਾਰਜ ਸ਼ੈਲੀ ਦਾ ਪਰ ਸਾਡੀ ਸੋਚ ਦਾ ਕਿ ਲੋਕਾਂ ਨੇ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੀ ਸੋਚ ਤੇ ਮੋਹਰ ਲਾਈ ਹੈ ਰਵਾਨ ਸਿੰਘ ਮਾਨ ਜੀ ਦੀ ਸੋਚ ਤੇ ਮੋਹਰ ਲਾਈ ਹੈ ਸ੍ਰੀ ਅਰਵਨ ਕੇਜਰੀਵਾਲ ਦੀ ਰੋਸ਼ਨ ਖਿਆਲੀ ਦੇ ਉੱਤੇ ਮੋਹਰ ਲਾਈ ਹੈ ਅਸੀਂ ਬਹੁਤ ਖੁਸ਼ ਹਾਂ ਅੱਜ ਸਾਰੇ ਆਮ ਆਦਮੀ ਪਾਰਟੀ ਨੂੰ ਬਹੁਤ-ਬਹੁਤ ਵਧਾਈਆਂ। ਇਸ ਗੱਲ ਕਿਵੇਂ ਸੈਲੈਬ੍ਰੇਟ ਕਰ ਰਹੇ ਹਾਂ ਅੱਜ ਇੱਕ ਵੱਡਾ ਇਵੈਂਟ ਹੈ ਤੁਹਾਡੇ ਵਾਸਤੇ ਤੁਹਾਡੀ ਪਾਰਟੀ ਵਾਸਤੇ ਅੰਮ੍ਰਿਤਸਰ ਦੇ ਵਿੱਚ ਕਿਵੇਂ ਸੈਲੈਬ੍ਰੇਟ ਕਰ ਰਹੇ ਹਾਂ ਸਾਡੇ ਸਾਰੇ ਵਲੰਟੀਅਰ ਸਾਥੀ ਸਾਡੇ ਸਾਰੇ ਆਗੂ ਸੱਜਣ ਇਕੱਠੇ ਹੋ ਰਹੇ ਆ ਜੀ ਦੇਖੋ ਜੀ ਲਗਾਤਾਰ ਆਈ ਜਾ ਰਹੇ ਨੇ ਬਹੁਤ ਖੁਸ਼ੀ ਦਾ ਮਾਹੌਲ ਹੈ ਅਸੀਂ ਪੂਰੀ ਖੁਸ਼ੀ ਦੇ ਨਾਲ ਅੱਜ ਦਾ ਦਿਨ ਜਿਹੜਾ ਉਹ ਮਨਾਵਾਂਗੇ ਬਸ ਸੁਨਿਆਵੀ ਦੇਾਂਗੇ ਸਾਡੇ ਪੰਜਾਬ ਦੇ ਕਿ ਜੋ ਅਸੀਂ ਐਲਕੀਟਾ ਸੀਗਾ ਪੰਜਾਬ ਦੇ ਵਿੱਚ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣੀ ਉਸ ਲਈ ਅਸੀਂ ਜਿੰਨੇ ਵੀ ਅੱਜ ਤੱਕ ਟੈਸਟ ਹੋਏ ਉਹਨਾਂ ਚ ਪਾਸ ਹੁੰਦੇ ਆ ਬਹੁਤ ਬਹੁਤ ਧੰਨਵਾਦ ਪੰਜਾਬ ਦਾ ਅੱਜ ਜੁਮੇਰ ਸਾਡੇ ਤੇਰਾ ਸ਼ੇਰ ਨੇ ਵੀ ਤੁਸੀਂ ਪਾਈ ਰਹੀ ਆ ਅਸੀਂ ਗੇਵ ਸਾਂ ਨਿਸ਼ਚੈ ਸਾਡਾ ਇਲਾਵਾ ਹੋਰ ਬਲੰਦ ਹੋਇਆ ਗਿਆ ਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਕੋਈ ਕਸਰ ਛਡਾਂਗੇ ਨਹੀਂ ਜੀ ਜੀ ਤੁਹਾਡੀ ਸਵਾਲ ਹੈ ਕਿ ਇੱਕ ਤੁਹਾਡੇ ਵੱਲੋਂ ਵੀ ਨੋਟ ਕਰਕੇ ਕੋਈ ਹੋਰ ਹਮਲਾ ਦੇ ਖਿਲਾਫ ਲਾਇਆ ਤੁਹਾਨੂੰ ਲੱਗਦਾ ਹੈ ਕਿ ਹੰਕਾਰ ਬਹੁਤ ਜ਼ਿਆਦਾ ਸੀਗਾ ਇਹ ਹੰਕਾਰ ਦੇ ਖਿਲਾਫ ਹੁੰਦਾ ਹੀ ਸੀਗਾ ਦੇਖੋ ਜਿਹੜੀ ਲੜਾਣੇ ਦੇ ਵਿੱਚ ਜਿਹੜੇ ਕੈਂਡੀਡੇਟ ਸੀਗੇ ਨਾ ਪਤਾ ਨਹੀਂ ਇਤਫਾਕ ਸੀਗਾ ਕੀ ਸੀਗਾ ਸਾਡੇ ਕੈਂਡੀਡੇਟ ਸੰਜੀਵ ਰੋੜਾ ਜੀ ਬਿਹਤ ਸ਼ਰੀਫ ਬਿਹਤ ਇਮਾਨਦਾਰ ਬਹੁਤ ਹੀ ਜਿਹੜੇ ਕਰਮਯੋਗੀ ਕਿਸਮ ਦੇ ਜਿਹੜੀ ਉਹਨਾਂ ਦੀ ਸ਼ਬੀ ਸੀ ਦੂਸਰੇ ਪਾਸੇ ਜਿਹੜੀ ਕਾਂਗਰਸ ਦੇ ਜਿਨ੍ਹਾਂ ਨਾਲ ਸਾਡਾ ਮੁਕਾਬਲਾ ਸੀਗਾ ਉਹਨਾਂ ਦੀ ਬੜੀ ਤਾਕੜ ਜੀ ਕਿਸਮ ਦੇ ਲੀਡਰ ਦੀ ਬਦਮਾਸ਼ ਲੀਡਰ ਦੀ ਕਰਪਟੀ ਲੀਡਰ ਜਿਹੜੇ ਮੇਕਰੀਏ ਸੀਗੇ ਕੀ ਕਰੀਏ ਆਧਵੀ ਪਾਰਟੀ ਦੀ ਲੁਧਿਆਣੇ ਦੇ ਵਿੱਚ ਬਹੁਤ ਮਿਹਨਤ ਕੀਤੀ ਤੁਸੀਂ ਵੀ ਕੀਤੀ ਵਰਕਰਾਂ ਨੇ ਵੀ ਕੀਤੀ ਕਿਵੇਂ ਦੇਖ ਰਹੇ ਹੋ ਜੀ ਅੱਜ ਸਮੂਹ ਆਮ ਆਦਮੀ ਪਾਰਟੀ ਦੇ ਪਰਿਵਾਰ ਨੂੰ ਬਹੁਤ-ਬਹੁਤ ਵਧਾਈਆਂ ਬਹੁਤ ਖੁਸ਼ੀ ਦਾ ਜਨ ਸਾਡੇ ਲਈ ਸਾਡੀ ਲੀਡਰਸ਼ਿਪ ਜੀ ਰਦਰਨ ਕੇ ਜੀਵਾਲ ਜੀ ਸ਼੍ਰੀ ਭਗਵੰਤ ਮਾਨ ਜੀ ਅਮਨ अरोड़ा ਜੀ ਮਨੀ ਸੋਦੀ ਜੀ ਸਾਰੀ ਲੀਡਰਸ਼ਿਪ ਨੂੰ ਬਹੁਤ-ਬਹੁਤ ਵਧਾਈਆਂ ਅੱਜ ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਅਜਿਹੇ ਇਹ ਗੱਲ ਕਹਿੰਦੇ ਯੋਗ ਹੈਗੇ ਕਿ 27 ਦੇ ਵਿੱਚ ਸਾਡੀ ਸਰਕਾਰ ਬਣੇਗੀ ਕਿ ਲੁਧਿਆਣਾ ਪੱਛਮੀ ਚੋਣ ਸਿਰਫ ਇੱਕ ਮੈਚ ਹੋ ਚੁਣਾਂ ਨਹੀਂ ਸੀਗਾ ਇਹ ਇੱਕ ਟੈਸਟ ਸੀਗਾ ਪੰਜਾਬ ਸਰਕਾਰ ਦੇ ਕੀਤੇ ਹੋਏ ਕੰਮਾਂ ਦਾ ਸਾਡੇ ਪਵਨ ਸਿੰਘ ਮਾਨ ਜੀ ਸਰਕਾਰ ਦੀ ਕਾਰਜਸ਼ੈਲੀ ਦਾ ਔਰ ਸਾਡੀ ਸੋਚ ਦਾ ਕਿ ਲੋਕਾਂ ਨੇ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੀ ਸੋਚ ਤੇ ਮੋਹਰ ਲਾਈ ਹੈ ਪਵਨ ਸਿੰਘ ਮਾਨ ਜੀ ਦੀ ਸੋਚ ਕੇ ਮੋਰ ਲਾਈ ਹੈ ਸ੍ਰੀ ਅਰਵਨ ਕੇਜਰੀਵਾਲ ਦੀ ਰੋਸ਼ਨ ਖਿਆਲੀ ਦੇ ਉੱਤੇ ਮੋਰ ਲਾਈ ਹੈ ਅੱਜ ਅਸੀਂ ਬਹੁਤ ਖੁਸ਼ ਹਾਂ ਅੱਜ ਸਾਰੇ ਆਮ ਆਦਮੀ ਪਾਰਟੀ ਨੂੰ ਬਹੁਤ ਬਹੁਤ ਵਧਾਈ ਹੈ ਇਸ ਕਰਕੇ ਕਿਵੇਂ ਸੈਲਿਬ੍ਰੇਟ ਕਰ ਰਹੇ ਹੋ ਅੱਜ ਇੱਕ ਵੱਡਾ ਈਵੈਂਟ ਹੈ ਤੁਹਾਡੇ ਵਾਸਤੇ ਤੁਹਾਡੀ ਪਾਰਟੀ ਵਾਸਤੇ ਅੰਮ੍ਰਿਤਸਰ ਦੇ ਵਿੱਚ ਕਿਵੇਂ ਸੈਲਬ੍ਰੇਟ ਕਰ ਰਹੇ ਹੋ ਸਾਡੇ ਸਾਰੇ ਵਲੰਟੀਅਰ ਸਾਥੀ ਸਾਡੇ ਸਾਰੇ ਆਗੂ ਸੈਵਨ ਕੱਟੇ ਹੋ ਰਹੇ ਆ ਜੀ ਦੇਖੋ ਜੀ ਲਗਾਤਾਰ ਆਈ ਜਾ ਰਹੇ ਨੇ ਬੜੀ ਖੁਸ਼ੀ ਦਾ ਮਾਹੌਲ ਹੈ ਆ ਅਸੀਂ ਪੂਰੀ ਖੁਸ਼ੀ ਦੇ ਨਾਲ ਅੱਜ ਦਾ ਦਿਨ ਜਿਹੜਾ ਉਹ ਮਨਾਵਾਂਗੇ ਅਸੀਂਆਂ ਵੀ ਦੇਾਂਗੇ ਸਾਡੇ ਪੰਜਾਬ ਨੂੰ ਕਿ ਜੋ ਅਸੀਂ ਐਤ ਕੀਤਾ ਸੀਗਾ ਪੰਜਾਬ ਦੇ ਵਿੱਚ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਂਦੀ ਉਸ ਲਈ ਅਸੀਂ ਜਿੰਨੇ ਵੀ ਅੱਜ ਤੱਕ ਟੈਸਟ ਹੋਏ ਉਹਨਾਂ ਚ ਪਾਸ ਹੁੰਦੇ ਆਏ ਬਹੁਤ ਬਹੁਤ ਧੰਨਵਾਦ ਪੰਜਾਬ ਦਾ ਅੱਜ ਜੁਮੇਰ ਸਾਡੇ ਤੇਰਾ ਸ਼ੇਰ ਨਵੀਂ ਤੁਸੀਂ ਪਾਈ ਹੋਈ ਹੈ ਅਸੀਂ ਦੇਵ ਸਾਂ નિਸ਼ਚੈ ਸਾਡਾ ਇਸ ਤੋਂ ਅੱਗੇ ਹੋਰ ਬਲੰਦ ਹੋਇਆ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣੀ ਕੋਈ ਬਸਕਟਾਂਗੇ ਨਹੀਂ ਜੀ ਜੀ ਦਾ ਆਖਰੀ ਸਵਾਲ ਹੈ ਕਿ ਤੁਹਾਡੇ ਵੱਲੋਂ ਵੀ ਨਾਮ ਕਰਦੇ ਕਿ ਹੰਕਾਰ ਬਹੁਤ ਜ਼ਿਆਦਾ ਸੀਗਾ ਇਹ ਹੰਕਾਰ ਦੇ ਖਿਲਾਫ ਨਹੀਂ ਸੀਗਾ ਦੇਖੋ ਜਿਹੜੀ ਲੜਾਣੇ ਦੇ ਵਿੱਚ ਜਿਹੜੇ ਕੈਂਡੀਡੇਟ ਸੀਗੇ ਨਾ ਪਤਾ ਨਹੀਂ ਇਤਫਾਕ ਸੀਗਾ ਕੀ ਸੀਗਾ ਸਾਡੇ ਕੈਂਡੀਡੇਟ ਸੰਜੀਵ ਰੋੜਾ ਜੀ ਬਿਹਤ ਸ਼ਰੀਫ ਬਿਹਤ ਇਮਾਨਦਾਰ ਬਹੁਤ ਹੀ ਜਿਹੜੇ ਕਰਮਯੋਗੀ ਕਿਸਮ ਦੇ ਜਿਹੜੀ ਉਹਨਾਂ ਦੀ ਸ਼ਬੀ ਸੀ ਕਿ ਦੂਸਰੇ ਪਾਸੇ ਜਿਹੜੀ ਕਾਂਗਰਸ ਦੇ ਜਿਨ੍ਹਾਂ ਨਾਲ ਸਾਡਾ ਮੁਕਾਬਲਾ ਸੀਗਾ ਉਹਨਾਂ ਦੀ ਬੜੀ ਤਾਕੜ ਜਿਹੇ ਕਿਸਮ ਦੇ ਲੀਡਰ ਦੀ ਬਦਮਾਸ਼ ਲੀਡਰ ਦੀ ਕਰਪਟ ਲੀਡਰ ਜਿਹੜੇ ਮੇਰੇ ਕਹੇ ਸੀਗੇ

ਅਮਨ ਅਰੋੜਾ ਪਾਰਮਰ ਪਾਰਟੀ ਦੇ ਪਰਿਵਾਰ ਨੂੰ ਬਹੁਤ-ਬਹੁਤ ਵਧਾਈਆਂ ਬਹੁਤ ਖੁਸ਼ੀ ਦਾ ਜਨ ਸਾਡੇ ਲਈ ਸਾਡੀ ਲੀਡਰਸ਼ਿਪ ਜੀਰੀਆਂ ਦੇ ਜੀਵਾਲ ਜੀ શ્રી ਭਗਵੰਤ ਮਾਨ ਜੀ ਅਮਨ ਅਰੋੜਾ ਜੀ ਮਨੀ ਸਿਸੋਦੀਆ ਜੀ ਸਾਰੀ ਲੀਡਰਸ਼ਿਪ ਨੂੰ ਬਹੁਤ-ਬਹੁਤ ਵਧਾਈਆਂ ਅੱਜ ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਅੱਜ ਐਸੇ ਇਹ ਗੱਲ ਕਹਿੰਦੇ ਯੋਗ ਹੈਗੇ ਕਿ 2027 ਦੇ ਵਿੱਚ ਸਾਡੀ ਸਰਕਾਰ ਬਣੇਗੀ ਕਿਉਂਕਿ ਜਾਣਾ ਪਛਮੀ ਚੋਣ ਸਿਰਫ ਇੱਕ ਮਹਿਜ ਹੋਪ ਚੋਣ ਨਹੀਂ ਸੀਗਾ ਇਹ ਇੱਕ ਟੈਸਟ ਸੀਗਾ ਪੰਜਾਬ ਸਰਕਾਰ ਦੇ ਕੀਤੇ ਹੋਏ ਕਮਾਂ ਦਾ ਸਾਡੇ ਵਾਸਤੇ ਮਾਨ ਜੀ ਸਰਕਾਰ ਦੀ ਕਾਰਜਸ਼ੈਲੀ ਦਾ ਔਰ ਸਾਡੀ ਸੋਚ ਦਾ ਕਿ ਲੋਕਾਂ ਨੇ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੀ ਸੋਚ ਤੇ ਮੋਹਰ ਲਾਈ ਹੈ ਰਵਾਨ ਸਿੰਘ ਮਾਨ ਜੀ ਦੀ ਸੋਚ ਕੇ ਮੋਰ ਲਾਈ ਆ ਸ੍ਰੀ ਅਰਵਨ ਕੇਜਰੀਵਾਲ ਦੀ ਰੋਸ਼ਨ ਖਿਆਲੀ ਦੇ ਉੱਤੇ ਮੋਰ ਲਾਈ ਆ ਅਸੀਂ ਬਹੁਤ ਖੁਸ਼ ਹਾਂ ਅੱਜ ਸਾਰੇ ਆਮ ਆਦਮੀ ਪਾਰਟੀ ਨੂੰ ਬਹੁਤ ਬਹੁਤ ਵਧਾਈਆਂ ਇਸ ਕਰਕੇ ਕਿਵੇਂ ਸੈਲਿਬ੍ਰੇਟ ਕਰ ਰਹੇ ਹਾਂ ਅੱਜ ਇੱਕ ਵੱਡਾ ਈਵੈਂਟ ਹੈ ਤੁਹਾਡੇ ਵਾਸਤੇ ਤੁਹਾਡੀ ਪਾਰਟੀ ਵਾਸਤੇ ਅੰਮ੍ਰਿਤਸਰ ਦੇ ਵਿੱਚ ਕਿਵੇਂ ਸੈਲਿਬ੍ਰੇਟ ਕਰ ਰਹੇ ਹਾਂ ਸਾਡੇ ਸਾਰੇ ਵੋਲੰਟੀਅਰ ਸਾਥੀ ਸਾਡੇ ਸਾਰੇ ਆਗੂ ਸੈਵਨ ਇਕੱਠੇ ਹੋ ਰਹੇ ਆ ਜੀ ਦੇਖੋ ਜੀ ਲਗਾਤਾਰ ਆਈ ਜਾ ਰਹੇ ਨੇ ਬੜੀ ਖੁਸ਼ੀ ਦਾ ਮਾਹੌਲ ਆ ਅਸੀਂ ਪੂਰੀ ਖੁਸ਼ੀ ਦੇ ਨਾਲ ਅੱਜ ਦਾ ਦਿਨ ਜਿਹੜਾ ਉਹ ਮਨਾਵਾਂਗੇ ਵਾ ਸੁਨਿਆਵੀ ਦੇਾਂਗੇ ਸਾਡੇ ਪੰਜਾਬ ਦੇ ਕਿ ਜੋ ਅਸੀਂ ਐਲ ਕੀਤਾ ਸੀਗਾ ਪੰਜਾਬ ਦੇ ਹੁਸਲੀ ਅਸੀਂ ਜਿੰਨੇ ਵੀ ਅੱਜ ਤੱਕ ਟੈਸਟ ਹੋਏ ਉਹਨਾਂ ਚ ਪਾਸ ਹੁੰਦੇ ਆ ਬਹੁਤ ਬਹੁਤ ਧੰਨਵਾਦ ਪੰਜਾਬ ਦਾ ਅਧਰ ਜੁਮੇਰ ਸਾਡੇ ਤੇਰਾ ਸ਼ੇਰ ਨਵੀ ਤੁਸੀਂ ਪਾਈ ਰਹੀ ਹੈ ਅਸੀਂ ਗੇਰ ਸਨ ਨਿਸ਼ਚਾ ਸਾਡਾ ਇਲਾਵਾ ਹੋਰ ਬਲੰਦ ਹੋਇਆ ਗਿਆ ਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਕੋਈ ਕਸਰ ਛਡਾਂਗੇ ਨਹੀਂ ਜੀ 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 ਜ ਉਹ ਲੱਗਦਾ ਹੈ ਕਿ ਹੰਕਾਰ ਬਹੁਤ ਜ਼ਿਆਦਾ ਸੀਗਾ ਇਹ ਹੰਕਾਰ ਦੇ ਖਿਲਾਫ ਲੜਾਈ ਸੀਗਾ ਦੇਖੋ ਜਿਹੜੀ ਲਿਜਾਣੇ ਦੇ ਵਿੱਚ ਜਿਹੜੇ ਕੈਂਡੀਡੇਟ ਸੀਗੇ ਨਾ ਪਤਾ ਨਹੀਂ ਇਤਫਾਕ ਸੀਗਾ ਕੀ ਸੀਗਾ ਸਾਡੇ ਕੈਂਡੀਡੇਟ ਸੰਜੀਵ अरोड़ा ਜੀ ਬੇਹੱਦ شریف ਬੇਹੱਦ ਇਮਾਨਦਾਰ ਬਹੁਤ ਹੀ ਜਿਹੜੇ ਕਰਮਯੋਗੀ ਕਿਸਮ ਦੇ ਜਿਹੜੀ ਉਹਨਾਂ ਦੀ ਸ਼ਬੀ ਸੀ ਕਿ ਦੂਸਰੇ ਪਾਸੇ ਜਿਹੜੀ ਕਾਂਗਰਸ ਦੇ ਜਿਨ੍ਹਾਂ ਨਾਲ ਸਾਡਾ ਮੁੱਖ ਮੁਕਾਬਲਾ ਸੀਗਾ ਉਹਨਾਂ ਦੀ ਬੜੀ ਤਾਕੜ ਜੇ ਕਿਸਮ ਦੇ ਲੀਡਰ ਦੀ ਬਦਮਾਸ਼ ਲੀਡਰ ਦੀ ਕਰਪਟ ਲੀਡਰ ਜਿਹਨਾਂ ਨੇ ਮੈਂ ਕਹੇ ਸੀਗੇ ਇਹ ਪਰਿਵਾਰ ਨੂੰ ਬਹੁਤ-ਬਹੁਤ ਵਧਾਈਆਂ ਬਹੁਤ ਖੁਸ਼ੀ ਦਾ ਜਨਨ ਸਾਡੇ ਲਈ ਸਾਡੀ ਲੀਡਰਸ਼ਿਪ ਜੀ ਰਦਰਨ ਕੇ ਜੀਵਾਲ ਜੀ ਸ਼੍ਰੀ ਭਗਵੰਤ ਮਾਨ ਜੀ ਅਮਨ अरोड़ा ਜੀ ਮਨੀ ਸੋਦੀਆ ਜੀ ਸਾਰੀ ਲੀਡਰਸ਼ਿਪ ਨੂੰ ਬਹੁਤ-ਬਹੁਤ ਵਧਾਈਆਂ ਅੱਜ ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਅੱਜ ਜੈਸੀ ਇਹ ਗੱਲ ਕਹਿੰਦੇ ਯੋਗ ਹੈਗੇ ਕਿ 27 ਦੇ ਵਿੱਚ ਸਾਡੀ ਸਰਕਾਰ ਬਣੇਗੀ ਕਿਉਂਕਿ ਜਾਨਾ ਪਛਮੀ ਚੋਣ ਸਿਰਫ ਇੱਕ ਮੈਚ ਹੋ ਚੋਣਾਂ ਨਹੀਂ ਸੀਗਾ ਇਹ ਇੱਕ ਟੈਸਟ ਸੀਗਾ ਪੰਜਾਬ ਸਰਕਾਰ ਦੇ ਕੀਤੇ ਹੋਏ ਕੰਮਾਂ ਦਾ ਸਾਡੇ ਪਵਨ ਸਿੰਘ ਮਾਨ ਜੀ ਦੀ ਸਰਕਾਰ ਦੀ ਕਾਰਜ ਸ਼ੈਲੀ ਦਾ ਪਰ ਸਾਡੀ ਸੋਚ ਦਾ ਕਿ ਲੋਕਾਂ ਨੇ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੀ ਸੋਚ ਤੇ ਮੋਹਰ ਲਾਈ ਹੈ ਰਵਾਨ ਸਿੰਘ ਮਾਨ ਜੀ ਦੀ ਸੋਚ ਤੇ ਮੋਹਰ ਲਾਈ ਹੈ ਸ੍ਰੀ ਅਰਵਨ ਕੇਜਰੀਵਾਲ ਦੀ ਰੋਸ਼ਨ ਖਿਆਲੀ ਦੇ ਉੱਤੇ ਮੋਹਰ ਲਾਈ ਹੈ ਅਸੀਂ ਬਹੁਤ ਖੁਸ਼ ਹਾਂ ਅੱਜ ਸਾਰੇ ਆਮ ਆਦਮੀ ਪਾਰਟੀ ਨੂੰ ਬਹੁਤ-ਬਹੁਤ ਵਧਾਈਆਂ। ਅੱਜ ਕਿਵੇਂ ਸੈਲੈਬ੍ਰੇਟ ਕਰ ਰਹੇ ਹਾਂ ਅੱਜ ਇੱਕ ਵੱਡਾ ਇਵੈਂਟ ਹੈ ਤੁਹਾਡੇ ਵਾਸਤੇ ਤੁਹਾਡੀ ਪਾਰਟੀ ਵਾਸਤੇ ਅੰਮ੍ਰਿਤਸਰ ਦੇ ਵਿੱਚ ਕਿਵੇਂ ਸੈਲੈਬ੍ਰੇਟ ਕਰ ਰਹੇ ਹਾਂ ਸਾਡੇ ਸਾਰੇ ਵਲੰਟੀਅਰ ਸਾਥੀ ਸਾਡੇ ਸਾਰੇ ਆਗੂ ਸੈਵਨ ਇਕੱਠੇ ਹੋ ਰਹੇ ਆ ਜੀ ਦੇਖੋ ਜੀ ਲਗਾਤਾਰ ਆਈ ਜਾ ਰਹੇ ਨੇ ਬਹੁਤ ਖੁਸ਼ੀ ਦਾ ਮਾਹੌਲ ਹੈ ਅਸੀਂ ਪੂਰੀ ਖੁਸ਼ੀ ਦੇ ਨਾਲ ਅੱਜ ਦਾ ਦਿਨ ਜਿਹੜਾ ਉਹ ਮਨਾਵਾਂਗੇ ਅਸੀਂ ਨਿਯਾਮ ਵੀ ਦੇਾਂਗੇ ਸਾਡੇ ਪੰਜਾਬ ਦੇ ਕਿ ਜੋ ਅਸੀਂ ਐਲ ਕੀਤਾ ਸੀਗਾ ਪੰਜਾਬ ਦੇ ਵਿੱਚ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਂਦੀ ਉਸ ਲਈ ਅਸੀਂ ਜਿੰਨੇ ਵੀ ਅੱਜ ਤੱਕ ਟੈਸਟ ਹੋਏ ਉਹਨਾਂ ਚ ਪਾਸ ਹੁੰਦੇ ਆ ਬਹੁਤ ਬਹੁਤ ਧੰਨਵਾਦ ਪੰਜਾਬ ਦਾ ਅੱਜ ਜੁਮੇਰ ਸਾਡੇ ਤੇਰਾ ਸ਼ੇਰ ਨਵੀਂ ਤੁਸੀਂ ਪਾਈ ਰਹੀ ਹੈ ਅਸੀਂ ਡੇਰ ਸਨ ਨਿਸ਼ਚਾ ਸਾਡਾ ਇਲਾਵਾ ਹੋਰ ਬਲੰਦ ਹੋਇਆ ਗਿਆ ਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਕੋਈ ਕਸਰ ਛਡਾਂਗੇ ਨਹੀਂ ਜੀ ਜੀ ਤੋਂ ਆਖਰੀ ਸਵਾਲ ਹੈ ਕਿ ਤੁਹਾਡੇ ਵੱਲੋਂ ਵੀ ਨਾ ਕੋਈ ਪਾਰਟੀ ਕੋਈ ਪਾਰਟੀ ਕੋਈ ਉਹਨੂੰ ਲੱਗਦਾ ਹੈ ਕਿ ਹੰਕਾਰ ਬਹੁਤ ਜ਼ਿਆਦਾ ਸੀਗਾ ਇਹ ਹੰਕਾਰ ਦੇ ਖਿਲਾਫ ਹੁੰਦਾ ਹੀ ਸੀਗਾ ਦੇਖੋ ਜਿਹੜੀ ਲੜਾਣੇ ਦੇ ਵਿੱਚ ਜਿਹੜੇ ਕੈਂਡੀਡੇਟ ਸੀਗੇ ਨਾ ਪਤਾ ਨਹੀਂ ਇਤਫਾਕ ਸੀਗਾ ਕੀ ਸੀਗਾ ਸਾਡੇ ਕੈਂਡੀਡੇਟ ਸੰਜੀਵ ਰੋੜਾ ਜੀ ਬਿਹਤ ਸ਼ਰੀਫ ਬਿਹਤ ਇਮਾਨਦਾਰ ਬਹੁਤ ਹੀ ਜਿਹੜੇ ਕਰਮਯੋਗੀ ਕਿਸਮ ਦੇ ਜਿਹੜੀ ਉਹਨਾਂ ਦੀ ਸ਼ਬੀ ਸੀ ਦੂਸਰੇ ਪਾਸੇ ਜਿਹੜੀ ਕਾਂਗਰਸ ਦੇ ਜਿਨ੍ਹਾਂ ਨਾਲ ਸਾਡਾ ਮੁੱਖ ਮੁਕਾਬਲਾ ਸੀਗਾ ਉਹਨਾਂ ਦੀ ਬੜੀ ਤਾਕੜ ਜੀ ਕਿਸਮ ਦੇ ਲੀਡਰ ਦੀ ਬਦਮਾਸ਼ ਲੀਡਰ ਦੀ ਕਰਪਟੀ ਲੀਡਰ ਜਿਹਨਾਂ ਮੇਕਲੇ ਸੀਗੇ ਆਦੀ ਪਾਰਟੀ ਦੀ ਲੁਧਿਆਣੇ ਦੇ ਵਿੱਚ ਬਹੁਤ ਮਿਹਨਤ ਕੀਤੀ ਤੁਸੀਂ ਵੀ ਕੀਤੀ ਵਰਕਰਾਂ ਨੇ ਵੀ ਕੀਤੀ ਕਿਵੇਂ ਦੇਖ ਰਹੇ ਹੋ ਜੀ ਅੱਜ ਸਮੂਹ ਆਮ ਆਦਮੀ ਪਾਰਟੀ ਦੇ ਪਰਿਵਾਰ ਨੂੰ ਬਹੁਤ-ਬਹੁਤ ਵਧਾਈਆਂ ਬਹੁਤ ਖੁਸ਼ੀ ਦਾ ਜਨ ਸਾਡੇ ਲਈ ਸਾਡੀ ਲੀਡਰਸ਼ਿਪ ਕਿਰਿਆਦੰਕ ਕੇ ਜੀਵਾਲ ਜੀ ਜੀ ਭਗਵੰਤ ਮਾਨ ਜੀ ਅਮਨ अरोड़ा ਜੀ ਮਨੀ ਸੋਦੀ ਜੀ ਸਾਰੀ ਲੀਡਰਸ਼ਿਪ ਨੂੰ ਬਹੁਤ ਬਹੁਤ ਵਧਾਈਆਂ ਅੱਜ ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਅੱਜ ਜੈਸੀ ਇਹ ਗੱਲ ਕਹਿੰਦੇ ਯੋਗ ਹੈਗੇ ਕਿ 2027 ਦੇ ਵਿੱਚ ਸਾਡੀ ਸਰਕਾਰ ਬਣੇਗੀ ਕਿਉਂਕਿ ਜਾਨਾ ਪਛਮੀ ਚੋਣ ਸਿਰਫ ਇੱਕ ਮੈਚ ਹੋ ਚੋਣਾਂ ਨਹੀਂ ਸੀਗਾ ਇਹ ਇੱਕ ਟੈਸਟ ਸੀਗਾ ਪੰਜਾਬ ਸਰਕਾਰ ਦੇ ਕੀਤੇ ਹੋਏ ਕੰਮਾਂ ਦਾ ਸਾਡੇ ਕੋਲ ਸੇ ਮਾਨ ਜੀ ਸਰਕਾਰ ਦੀ ਕਾਰਜ ਸ਼ੈਲੀ ਦਾ ਪਰ ਸਾਡੀ ਸੋਚ ਦਾ ਕਿ ਲੋਕਾਂ ਨੇ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੀ ਸੋਚ ਤੇ ਮੋਹਰ ਲਾਈ ਹੈ ਰਵਾਨ ਸਿੰਘ ਮਾਨ ਜੀ ਦੀ ਸੋਚਦੀ ਮੋਰ ਲਾਈ ਆ ਸ੍ਰੀ ਅਰਵਨ ਕੇਜਰੀਵਾਲ ਦੀ ਰੋਸ਼ਨ ਖਿਆਲੀ ਦੇ ਉੱਤੇ ਮੋਰ ਲਾਈ ਆ ਅਸੀਂ ਬਹੁਤ ਖੁਸ਼ ਹਾਂ ਅੱਜ ਸਾਰੇ ਆਮ ਆਦੀ ਪਾਰਟੀ ਨੂੰ ਬਹੁਤ ਬਹੁਤ ਵਧਾਈਆਂ ਕਿਵੇਂ ਸੈਲੀਬ੍ਰੇਟ ਕਰ ਰਹੇ ਹੋ ਅੱਜ ਇੱਕ ਵੱਡਾ ਇਵੈਂਟ ਹੈ ਤੁਹਾਡੇ ਵਾਸਤੇ ਤੁਹਾਡੀ ਪਾਰਟੀ ਵਾਸਤੇ ਅੰਮ੍ਰਿਤਸਰ ਦੇ ਵਿੱਚ ਕਿਵੇਂ ਸੈਲੈਬ੍ਰੇਟ ਕਰ ਰਹੇ ਹੋ ਸਾਡੇ ਸਾਰੇ ਵਲੰਟੀਅਰ ਸਾਥੀ ਸਾਡੇ ਸਾਰੇ ਆਗੂ ਸੱਜਣ ਇਕੱਠੇ ਹੋ ਰਹੇ ਆ ਜੀ ਦੇਖੋ ਜੀ ਲਗਾਤਾਰ ਆਈ ਜਾ ਰਹੇ ਨੇ ਬੜੀ ਖੁਸ਼ੀ ਦਾ ਮਾਹੌਲ ਹੈ ਅਸੀਂ ਪੂਰੀ ਖੁਸ਼ੀ ਦੇ ਨਾਲ ਅੱਜ ਦਾ ਦਿਨ ਜਿਹੜਾ ਉਹ ਮਨਾਵਾਂਗੇ ਵਾ ਸੁਨਿਆਵੀ ਦੇਾਂਗੇ ਸਾਡੇ ਪੰਜਾਬ ਦੇ ਕਿ ਜੋ ਅਸੀਂ ਐਲ ਕੀਤਾ ਸੀਗਾ ਪੰਜਾਬ ਦੇ ਵਿੱਚ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਂਦੀ ਉਸ ਲਈ ਅਸੀਂ ਜਿੰਨੇ ਵੀ ਅੱਜ ਤੱਕ ਟੈਸਟ ਹੋਏ ਉਹਨਾਂ ਚ ਪਾਸ ਹੁੰਦੇ ਆ ਬਹੁਤ ਬਹੁਤ ਧੰਨਵਾਦ ਪੰਜਾਬ ਦਾ ਅੱਜ ਜੁਮੇਹਰ ਸਾਡੇ ਤੇਰਾ ਸ਼ੇਰ ਨਵੀਂ ਤੁਸੀਂ ਪਾਈ ਹੋਈ ਹੈ ਅਸੀਂ ਦੇਵ ਸਨ ਨਿਸ਼ਚੈ ਸਾਡਾ ਇਹਦਾ ਹੋਰ ਬਲੰਦ ਹੋਇਆ ਹੈ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣੀ ਕੋਈ ਤਸੱਕਟਾਂਗੇ ਨਹੀਂ ਸੱਜੇ ਤੋਂ ਆਖਰੀ ਸਵਾਲ ਹੈ ਕਿ ਤੁਹਾਡੇ ਵੱਲੋਂ ਵੀ ਨਾ ਕੋਈ ਬਹੁਤ ਬੜੀ ਬੋਲਣ ਤੁਹਾਨੂੰ ਲੱਗਦਾ ਹੈ ਕਿ ਹੰਕਾਰ ਬਹੁਤ ਜ਼ਿਆਦਾ ਸੀਗਾ ਇਹ ਹੰਕਾਰ ਦੇ ਖਿਲਾਫ ਲੜਾਈ ਚ ਦੇਖੋ ਜਿਹੜੀ ਲਿਜਾਣੇ ਦੇ ਵਿੱਚ ਜਿਹੜੇ ਕੈਂਡੀਡੇਟ ਸੀਗੇ ਨਾ ਪਤਾ ਨਹੀਂ ਇਤਫਾਕ ਸੀਗਾ ਕੀ ਸੀਗਾ ਸਾਡੇ ਕੈਂਡੀਡੇਟ ਸੰਜੀਵ ਰੋੜਾ ਜੀ ਬੇਹਦ شریف ਬੇਹਦ ਇਮਾਨਦਾਰ ਬਹੁਤ ਹੀ ਜਿਹੜੇ ਕਰਮਯੋਗੀ ਕਿਸਮ ਦੇ ਜਿਹੜੀ ਉਹਨਾਂ ਦੀ ਸ਼ਬੀ ਸੀ ਕਿ ਦੂਸਰੇ ਪਾਸੇ ਜਿਹੜੀ ਕਾਂਗਰਸ ਦੇ ਜਿਨ੍ਹਾਂ ਨਾਲ ਸਾਡਾ ਮੁਕਾਬਲਾ ਸੀਗਾ ਉਹਨਾਂ ਦੀ ਬੜੀ ਤਾਕੜੀ ਕਿਸਮ ਦੇ ਲੀਡਰ ਦੀ ਬਦਮਾਸ਼ ਲੀਡਰ ਦੀ ਕਰਪਟ ਲੀਡਰ ਜਿਹਨਾਂ ਨੇ ਮੇਰੇ ਨਾਲ ਜੀ ਸੀ ਅਮਨ ਅਰੋੜਾ ਕਾਂਟਰੀ ਦੇ ਪਰਿਵਾਰ ਨੂੰ ਬਹੁਤ-ਬਹੁਤ ਵਧਾਈਆਂ ਬਹੁਤ ਖੁਸ਼ੀ ਦਾ ਦਿਨ ਸਾਡੇ ਲਈ ਸਾਡੀ ਲੀਡਰਸ਼ਿਪ ਜੀਰੀਆਂ ਦੇ ਜੀਵਾਲ ਜੀ ਸ਼੍ਰੀ ਭਗਵੰਤ ਮਾਨ ਜੀ ਅਮਨ ਅਰੋੜਾ ਜੀ ਮਨੀ ਸੋਦੀਆ ਜੀ ਸਾਰੀ ਲੀਡਰਸ਼ਿਪ ਨੂੰ ਬਹੁਤ-ਬਹੁਤ ਵਧਾਈਆਂ ਅੱਜ ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਅੱਜ ਐਸੇ ਇਹ ਗੱਲ ਕਹਿੰਦੇ ਯੋਗ ਹੈਗੇ ਕਿ 2027 ਦੇ ਵਿੱਚ ਸਾਡੀ ਸਰਕਾਰ ਬਣੇਗੀ ਕਿਉਂਕਿ ਜਾਣਾ ਪਛਮੀ ਚੋਣ ਸਿਰਫ ਇੱਕ ਮਹਿਜ ਹੋਪ ਚੋਣ ਨਹੀਂ ਸੀਗਾ ਇਹ ਇੱਕ ਟੈਸਟ ਸੀਗਾ ਪੰਜਾਬ ਸਰਕਾਰ ਦੇ ਕੀਤੇ ਹੋਏ ਕਮਾਂ ਦਾ ਸਾਡੇ ਪਵਨ ਸਿੰਘ ਮਾਨ ਜੀ ਸਰਕਾਰ ਦੀ ਕਾਰਸ਼ੈਲੀ ਦਾ ਔਰ ਸਾਡੀ ਸੋਚ ਦਾ ਕਿ ਲੋਕਾਂ ਨੇ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੀ ਸੋਚ ਤੇ ਮੋਹਰ ਲਾਈ ਆ ਪਵਨ ਸਿੰਘ ਮਾਨ ਜੀ ਦੀ ਸੋਚ ਤੇ ਮੋਹਰ ਲਾਈ ਆ ਸ੍ਰੀ ਅਰਵਿੰਨ ਕੇਜਰੀਵਾਲ ਦੀ ਰੋਸ਼ਨ ਖਿਆਲੀ ਦੇ ਉੱਤੇ ਮੋਹਰ ਲਾਈ ਆ ਅਸੀਂ ਬਹੁਤ ਖੁਸ਼ ਹਾਂ ਅੱਜ ਸਾਰੇ ਆਮ ਆਦੀ ਪਾਰਟੀ ਨੂੰ ਬਹੁਤ ਬਹੁਤ ਵਧਾਈਆਂ ਇਸ ਕਰਕੇ ਕਿ ਕਿਵੇਂ ਸੈਲੈਬ੍ਰੇਟ ਕਰ ਰਹੇ ਹਾਂ ਅੱਜ ਇੱਕ ਵੱਡਾ ਈਵੈਂਟ ਹੈ ਤੁਹਾਡੇ ਵਾਸਤੇ ਤੁਹਾਡੀ ਪਾਰਟੀ ਵਾਸਤੇ ਅੰਮ੍ਰਿਤਸਰ ਦੇ ਵਿੱਚ ਕਿਵੇਂ ਸੈਲੈਬ੍ਰੇਟ ਕਰ ਰਹੇ ਹਾਂ ਸਾਡੇ ਸਾਰੇ ਵਲੰਟੀਅਰ ਸਾਥੀ ਸਾਡੇ ਸਾਰੇ ਆਗੂ ਸੈਵਨ ਇਕੱਠੇ ਹੋ ਰਹੇ ਆ ਜੀ ਦੇਖੋ ਜੀ ਲਗਾਤਾਰ ਆਈ ਜਾ ਰਹੇ ਨੇ ਬੜੀ ਖੁਸ਼ੀ ਦਾ ਮਾਹੌਲ ਹੈ ਅਸੀਂ ਪੂਰੀ ਖੁਸ਼ੀ ਦੇ ਨਾਲ ਅੱਜ ਦਾ ਦਿਨ ਜਿਹੜਾ ਉਹ ਮਨਾਵਾਂਗੇ ਬਸ ਸੁਨਿਆਵੀ ਦੇਾਂਗੇ ਸਾਡੇ ਪੰਜਾਬ ਦੇ ਕਿ ਜੋ ਅਸੀਂ ਐਤ ਕੀਤਾ ਸੀਗਾ ਪੰਜਾਬ ਦੇ ਵਿੱਚ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਂਦੀ ਹੁਸਲੀ ਅਸੀਂ ਜਿੰਨੇ ਵੀ ਅੱਜ ਤੱਕ ਟੈਸਟ ਹੋਏ ਉਹਨਾਂ ਚ ਪਾਸ ਹੁੰਦੇ ਆ ਬਹੁਤ ਬਹੁਤ ਧੰਨਵਾਦ ਪੰਜਾਬ ਦਾ ਅੱਜ ਜੁਮੇਰ ਸਾਡੇ ਤੇਰਾ ਸ਼ੇਰ ਨਹੀਂ ਤੁਸੀਂ ਪਾਈ ਹੋਈ ਆ ਅਸੀਂ ਗੇਵ ਸਾਂ ਨਿਸ਼ਚਾ ਸਾਡਾ ਇਲਾਵਾ ਹੋਰ ਬਲੰਦ ਹੋਇਆ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਕੋਸ਼ਿਸ਼ ਕਰਾਂਗੇ ਜੀ ਜੀ ਤੁਹਾਨੂੰ ਆਖੀ ਸਵਾਲ ਹੈ ਕਿ ਤੁਹਾਡੇ ਵੱਲੋਂ ਵੀ ਨਾ ਕੋਈ ਕੋਈ ਹੋਰ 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 ਕੋ ਸਕਦੇ ਕਿ ਹੰਕਾਰ ਬਹੁਤ ਜ਼ਿਆਦਾ ਸੀਗਾ ਇਹ ਹੰਕਾਰ ਦੇ ਖਿਲਾਫ ਹੁੰਦਾ ਹੀ ਸੀਗਾ ਦੇਖੋ ਜਿਹੜੀ ਲੜਾਣੇ ਦੇ ਵਿੱਚ ਜਿਹੜੇ ਕੈਂਡੀਡੇਟ ਸੀਗੇ ਨਾ ਪਤਾ ਨਹੀਂ ਇਤਫਾਕ ਸੀਗਾ ਕੀ ਸੀਗਾ ਸਾਡੇ ਕੈਂਡੀਡੇਟ ਸੰਜੀਵ ਰੋੜਾ ਜੀ ਬੇਹੱਦ ਸ਼ਰੀਫ ਬੇਹੱਦ ਇਮਾਨਦਾਰ ਬਹੁਤ ਹੀ ਜਿਹੜੇ ਕਰਮਯੋਗੀ ਕਿਸਮ ਦੇ ਜਿਹੜੀ ਉਹਨਾਂ ਦੀ ਸ਼ਭੀ ਸੀਗੀ ਦੂਸਰੇ ਪਾਸੇ ਜਿਹੜੀ ਕਾਂਗਰਸ ਦੇ ਜਿਨ੍ਹਾਂ ਨਾਲ ਸਾਡਾ ਮੁਕਾਬਲਾ ਸੀਗਾ ਉਹਨਾਂ ਦੀ ਬੜੀ ਤਾਕੜ ਜੀ ਕਿਸਮ ਦੇ ਲੀਡਰ ਦੀ ਬਦਮਾਸ਼ ਲੀਡਰ ਦੀ ਕਰਪਟੀ ਲੀਡਰ ਜਿਹਨਾਂ ਨੇ ਮੇਰੇ ਨਾਲ ਇਹ ਸੀਗੇ ਦੀ ਪਰਿਵਾਰ ਨੂੰ ਬਹੁਤ-ਬਹੁਤ ਵਧਾਈਆਂ ਬਹੁਤ ਖੁਸ਼ੀ ਦਾ ਜਨ ਸਾਡੇ ਲਈ ਸਾਡੀ ਲੀਡਰਸ਼ਿਪ ਜੀ ਰਦਰਨ ਕੇ ਜੀਵਾਲ ਜੀ ਸ਼੍ਰੀ ਭਗਵੰਤ ਮਾਨ ਜੀ ਅਮਨ अरोड़ा ਜੀ ਮਨੀ ਸੋਦੀਆ ਜੀ ਸਾਰੀ ਲੀਡਰਸ਼ਿਪ ਨੂੰ ਬਹੁਤ-ਬਹੁਤ ਵਧਾਈਆਂ ਅੱਜ ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਅੱਜ ਜੈਸੀ ਇਹ ਗੱਲ ਕਹਿੰਦੇ ਯੋਗ ਹੈਗੇ ਕਿ 27 ਦੇ ਵਿੱਚ ਸਾਡੀ ਸਰਕਾਰ ਬਣੇਗੀ ਕਿਉਂਕਿ ਜਾਨਾ ਪੱਛਮੀ ਚੋਣ ਸਿਰਫ ਇੱਕ ਮੈਚ ਹੋ ਚੋਣਾਂ ਨਹੀਂ ਸੀਗਾ ਇਹ ਇੱਕ ਟੈਸਟ ਸੀਗਾ ਪੰਜਾਬ ਸਰਕਾਰ ਦੇ ਕੀਤੇ ਹੋਏ ਕੰਮਾਂ ਦਾ ਸਾਡੇ ਪਵਨ ਸਿੰਘ ਮਾਨ ਜੀ ਸਰਕਾਰ ਦੀ ਕਾਰਜਸ਼ੈਲੀ ਦਾ ਔਰ ਸਾਡੀ ਸੋਚ ਦਾ ਕਿ ਲੋਕਾਂ ਨੇ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੀ ਸੋਚ ਤੇ ਮੋਹਰ ਲਾਈ ਹੈ ਰਵਾਨ ਸਿੰਘ ਮਾਨ ਜੀ ਦੀ ਸੋਚ ਤੇ ਮੋਹਰ ਲਾਈ ਹੈ ਸ੍ਰੀ ਅਰਵਨ ਕੇਜ ਜੀ ਵਾਲ ਦੀ ਰੋਸ਼ਨ ਖਿਆਲੀ ਦੇ ਉੱਤੇ ਮੋਹਰ ਲਾਈ ਹੈ ਅਰ ਅਸੀਂ ਬਹੁਤ ਖੁਸ਼ ਹਾਂ ਅੱਜ ਸਾਰੇ ਆਮ ਆਦਮੀ ਪਾਰਟੀ ਨੂੰ ਬਹੁਤ ਬਹੁਤ ਵਧਾਈਆਂ ਇਸ ਕਰਕੇ ਕਿ ਕਿਵੇਂ ਸੈਲੈਬ੍ਰੇਟ ਕਰ ਰਹੇ ਹਾਂ ਅੱਜ ਇੱਕ ਵੱਡਾ ਈਵੈਂਟ ਹੈ ਤੁਹਾਡੇ ਵਾਸਤੇ ਤੁਹਾਡੀ ਪਾਰਟੀ ਵਾਸਤੇ ਅੰਮ੍ਰਿਤਸਰ ਦੇ ਵਿੱਚ ਕਿਵੇਂ ਸੈਲੈਬ੍ਰੇਟ